ਮਾਤਾ ਜੀ, ਕੀ ਨਾਮ ਆ ਜੀ?
ਗੁਰਮੇਲ ਕੌਰ ਜੀ।
ਹਾਂਜੀ, ਕਿਹੜੀ ਜਗ੍ਹਾ ਜਾਣਾ, ਕਿੱਥੋਂ ਆਏ ਆ?
ਅਸੀਂ ਮੂਵਾਲ ਜਾਣਾ ਜੀ।
ਕੀ ਦਿੱਕਤ ਆ ਰਹੀ ਹੈ ਲੁਧਿਆਣਾ ਬੱਸ ਸਟੈਂਡ ਦੇ ਵਿੱਚ?
ਇਹ ਇੱਥੇ ਜੀ ਸਾਨੂੰ ਤਾਂ ਬੱਸ ਹੀ ਨਹੀਂ ਮਿਲ ਰਹੀ, ਬਹੁਤ ਚਿਰ ਦੇ ਹੈਰਾਨ ਹੋ ਰਹੇ ਹਾਂ।
ਕਿੰਨੀ ਕੁ ਦੇਰ ਤੋਂ ਪਰੇਸ਼ਾਨ ਹੋ?
ਬਹੁਤ ਟਾਈਮ ਤੋਂ ਜੀ, ਤੜਕੇ 7।
ਕੀ ਲੱਗਦਾ ਪਤਾ ਸੀ ਹੜਤਾਲ ਅੱਜ ਬੱਸਾਂ ਦੀ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ। ਸਾਨੂੰ ਬੱਸਾਂ ਦੀ ਹੜਤਾਲ ਦਾ ਕੋਈ ਪਤਾ ਨਹੀਂ ਜੀ।
ਅੱਛਾ, ਪ੍ਰਾਈਵੇਟ ਵੀ ਨਹੀਂ ਮਿਲ ਰਹੀਆਂ? ਕਿੰਨੀ ਕੁ ਦਿੱਕਤ ਪਰੇਸ਼ਾਨੀ ਆ ਤੁਹਾਨੂੰ?
ਬਹੁਤ ਹੈ ਜੀ।
ਮਾਤਾ ਜੀ, ਕੀ ਨਾਮ ਆ ਜੀ?
ਹਰਜੀਤ ਕੌਰ ਹੈ ਜੀ।
ਕਿਹੜੀ ਜਗ੍ਹਾ ਖੜੇ ਹੋ?
ਅਸੀਂ ਲੁਧਿਆਣੇ ਖੜੇ ਹਾਂ ਜੀ ਬੱਸ ਸਟੈਂਡ।
ਕੀ ਦਿੱਕਤ ਪਰੇਸ਼ਾਨੀ ਆ ਰਹੀ ਹੈ?
ਸਾਨੂੰ ਪਰੇਸ਼ਾਨੀ ਆਈ, ਸਵੇਰ ਦੇ ਧੱਕੇ ਖਾਂਦੇ ਫਿਰਦੇ ਆ, ਸਾਨੂੰ ਬੱਸਾਂ ਨਹੀਂ ਮਿਲਦੀਆਂ, ਨਾ ਸਾਨੂੰ ਪ੍ਰਾਈਵੇਟ ਮਿਲਦੀ, ਅਸੀਂ ਕਿਰਾਇਆ ਲਾ ਕੇ ਜਾ ਸਕਦੇ ਹਾਂ, ਕਿਉਂਕਿ ਐ ਨਹੀਂ ਨਾ ਇੱਕ ਸਾਨੂੰ ਪਤਾ ਹੀ ਨਹੀਂ ਸੀ ਵੀ ਆਹ ਕੁਛ ਹੋਣਾ, ਫਿਰ ਅਸੀਂ ਸਵੇਰੇ ਨਾ ਆਉਂਦੀਆਂ। ਇਹ ਇੱਕ ਲੱਖ ਜਦੋਂ ਬੰਦੇ ਨੇ ਬੱਸਾਂ ਬੰਦ ਕਰਦੇ, ਹੁਣ ਕਿੱਧਰ ਨੂੰ ਜਾਊਗੇ ਸਵਾਰੀਆਂ ਕਿੱਧਰ ਨੂੰ?
ਕੀ ਲੱਗਦਾ ਮੁਲਾਜ਼ਮ ਜਿਹੜੇ ਕੱਚੇ ਆ, ਕੱਚੇ ਕਾਮਿਆਂ ਵੱਲੋਂ ਹੜਤਾਲ ਕੀਤੀ ਗਈ, ਉਹ ਕਹਿੰਦੇ ਵੀ ਇੱਕ ਪੱਕੇ ਕਰਨ 1 ਕਿਲੋਮੀਟਰ ਦੀ ਸਕੀਮ ਜਿਹੜੀ ਆ, ਉਸ ਨੂੰ ਲੈ ਕੇ ਜਿਹੜਾ ਹੈ ਮੁਲਾਜ਼ਮ।
ਹਾਂ ਜੀ, ਫਿਰ ਉਹ ਪੱਕੇ ਕਰਨੇ ਚਾਹੀਦੇ ਜੀ, ਕਿਉਂਕਿ ਇਹ ਸਰਕਾਰਾਂ ਦੀਆਂ ਗੰਦੀਆਂ ਉਹ ਨੇਗੀਆਂ, ਹੋਰ ਇਹਨਾਂ ਕਰਕੇ ਦੁਨੀਆ ਸੰਸਾਰ ਸਾਰਾ ਪਰੇਸ਼ਾਨ ਹੋ ਰਿਹਾ ਜੀ। ਹੋਰ ਕਿਉਂਕਿ ਵੀ ਜਦੋਂ ਹੁਣ ਕੱਚੇ ਮੁਲਾਜ਼ਮ ਹੈ, ਫਿਰ ਉਹਨਾਂ ਨੂੰ ਪੱਕੇ ਕਰਨ ਦਾ ਵੀ ਹੱਕ ਹੈ, ਉਹ ਆਪਣੀਆਂ ਮੰਗਾਂ ਕਿਉਂ ਨਹੀਂ ਪੂਰੀਆਂ ਕਰ ਰਹੇ ਜੀ?
ਕੀ ਲੱਗਦਾ ਯਾਤਰੀ ਕਾਫੀ ਪਰੇਸ਼ਾਨ ਹੋ ਰਹੇ ਇਹਨਾਂ ਦੇ
ਤਾਂ ਯਾਤਰੀ ਬਹੁਤ ਪਰੇਸ਼ਾਨ ਹੋ ਰਹੇ, ਹੁਣ ਕਿੱਧਰ ਨੂੰ ਜਾਈਏ? ਅਸੀਂ ਤਾਂ ਜਾਣਾ ਵੀ ਧੂਰੀ ਹੈ ਜੀ ਦੇਖੋ। ਹੋਰ ਹੁਣ ਕਿੱਧਰ ਨੂੰ ਜਾਵਾਂਗੇ ਅਸੀਂ?
ਅੱਛਾ, ਕੋਈ ਵੀ ਬੱਸ ਨਹੀਂ ਜਾ ਰਹੀ ਜੀ?
ਨਹੀਂ, ਕੋਈ ਨਹੀਂ ਜਾਂਦੀ, ਨਾ ਪ੍ਰਾਈਵੇਟ ਨਾ ਸਰਕਾਰੀ, ਤਾਂ ਜਾਣੇ ਕੀ ਹੈਗਾ। ਪ੍ਰਾਈਵੇਟ ਜਾਈਏ, ਪ੍ਰਾਈਵੇਟ ਦੀ ਚੜ੍ਹਦੀ ਅਸੀਂ ਜੇ ਜਾਵੇ ਬੱਸ, ਸਾਰੀਆਂ ਲੋਕ ਕਰੇ ਪਈਆਂ ਨੇ ਕਿ ਦੱਸ ਕਿੱਧਰ ਨੂੰ ਪਰੇਸ਼ਾਨ ਸਵਾਰੀਆਂ ਜਾਣਗੀਆਂ ਹੁਣ।
ਕੀ
ਅੱਜ ਸਾਡਾ ਹੜਤਾਲ ਕਰਨ ਦਾ ਕੋਈ ਵੀ ਸਵੇਰ ਪਹਿਲੇ ਟਾਈਮ ਤੋਂ ਨਹੀਂ ਸੀਗਾ, ਕਿਉਂਕਿ ਸਾਡੀ ਜਿਹੜੀ ਕਾਲ ਸੀਗੀ ਉਹ 11 ਤੋਂ 1 ਸਾਡੀ ਗੇਟ ਰੈਲੀ ਸੀਗੀ ਤੇ 12 ਵਜੇ ਸਰਕਾਰ ਨੇ ਕਿਲੋਮੀਟਰ ਸਕੀਮ ਪ੍ਰਾਈਵੇਟ ਗੱਡੀਆਂ ਦੇ ਟੈਂਡਰ ਕੱਢਣੇ ਸੀਗੇ ਵਿਭਾਗ ਦੇ ਵਿੱਚ ਪਾਉਣ ਦੇ ਲਈ। ਪਰ ਰਾਤ ਹੀ ਸਵੇਰੇ ਤੜਕੇ ਹੀ ਸਰਕਾਰ ਨੇ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਸਾਡੇ ਆਗੂਆਂ ਦੇ ਘਰੇ ਪੁਲਿਸ ਪ੍ਰਸ਼ਾਸਨ ਭੇਜ ਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ, ਜਿਵੇਂ ਕਿ ਇੱਕ ਕ੍ਰਿਮੀਨਲ ਕੇਸ ਨੂੰ ਕੀਤਾ ਜਾਂਦਾ। ਸੋ ਉਸ ਦੇ ਰੋਸ ਵਜੋਂ ਅਸੀਂ ਅੱਜ ਸਾਰੇ ਹੀ ਬੱਸ ਸਟੈਂਡ ਪੰਜਾਬ ਦੇ ਪੂਰੀਆਂ ਮੁਕੰਮਲ ਬੱਸਾਂ ਖੜ੍ਹਾ ਕੇ ਬੱਸ ਸਟੈਂਡ ਬੰਦ ਕੀਤੇ ਹੋਏ ਨੇ। ਉਹ ਰੋਸ ਸਾਡਾ ਲੁਧਿਆਣੇ ਵਿੱਚ ਆ।
ਕਿੰਨੇ ਸਮੇਂ ਲਈ ਜਿਹੜੀ ਹੜਤਾਲ ਆ?
ਇਹ ਲੰਬੇ ਸਮੇਂ ਲਈ ਹੈ, ਜਦੋਂ ਤੱਕ ਸਾਡੇ ਆਗੂਆਂ ਨੂੰ ਬਾਹਰ ਨਹੀਂ ਕਰਦੇ ਤੇ ਕਿਲੋਮੀਟਰ ਸਕੀਮ ਦੇ ਟੈਂਡਰ ਰੱਦ ਨਹੀਂ ਕਰਦੇ, ਸਾਡਾ ਇਹ ਰੋਸ ਪ੍ਰਦਰਸ਼ਨ ਉਦੋਂ ਤੱਕ ਜਾਰੀ ਰਹੂਗਾ।